ਬਾਦਲ ਪਰਿਵਾਰ ਲਗਾਤਾਰ ਸਵਾਲਾਂ ਦੇ ਘੇਰੇ 'ਚ, ਪਰ ਇਸ ਦੇ ਬਾਵਜੂਦ ਹਰਸਿਮਰਤ ਕੌਰ ਬਾਦਲ ਕੁਝ ਗੱਲਾਂ ਕਰਦੇ ਨਜ਼ਰ ਆ ਰਹੇ ਹੈ। ਖਾਸ ਤੌਰ ਦੇ ਉੱਤੇ ਉਸ ਐਸਆਈਟੀ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਹੈ ਜਿਹੜੀ ਐਸਆਈਟੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਸੁਖਬੀਰ ਸਿੰਘ ਬਾਦਲ ਦਾ ਜ਼ਿਕਰ ਆਉਂਦਾ, ਬਹੁਤ ਸਾਰੀਆਂ ਗੱਲਾਂ ਨੇ, ਗੱਲਬਾਤ ਕਰਦੇ ਹਾਂ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, OneIndia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਹਰਸਿਮਰਤ ਕੌਰ ਬਾਦਲ ਬੋਲਦੇ ਤਾਂ ਬਹੁਤ ਘੱਟ ਆ, ਪਰ ਜਦੋਂ ਬੋਲਦੇ ਆ ਉਦੋਂ ਇੱਕ ਨਵਾਂ ਵਿਵਾਦ ਖੜਾ ਹੋ ਜਾਂਦਾ। ਹੁਣ ਵੀ ਉਹ ਬੋਲੇ ਆ ਬੜੇ ਲੰਮੇ ਸਮੇਂ ਬਾਅਦ ਤੇ ਐਸਆਈਟੀ ਦੇ ਸਾਰੇ ਉਹਨਾਂ ਨੇ ਮੁਲਾਜ਼ਮ ਗਿਣਾ ਦਿੱਤੇ ਆ। ਉਹ ਆਖਿਰ ਕਿਉਂ? ਉਹ ਅਫਸਰਾਂ ਦਾ ਕੀ ਲੈਣਾ ਦੇਣਾ? ਇਹ ਤੁਸੀਂ ਹੁਣ ਉਸ ਟਵੀਟ ਬਾਰੇ ਕੀ ਸੋਚਦੇ ਜੀ?
ਦੇਖੋ, ਹਰਸਿਮਰਤ ਕੌਰ ਬਾਦਲ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੇ, ਕੇਂਦਰ ਦੀ ਸਾਬਕਾ ਮੰਤਰੀ ਰਹਿ ਚੁੱਕੇ ਨੇ ਔਰ ਬਾਦਲ ਘਰਾਣੇ ਦੀ ਨੂੰਹ ਹੈ ਤੇ ਨਾਲ ਬਿਕਰਮ ਮਜੀਠੀਆ ਦੀ ਭੈਣ ਹੈ
ਜੀ, ਹੂੰ ਜੀ, ਜੀ।
ਤੇ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਦਸ ਸਾਲ ਲਗਾਤਾਰ shiromani akali dal ਬਾਦਲ ਦੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ, ਉਹਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਕਾਫੀ ਪਾਵਰਫੁਲ ਲੀਡਰ ਰਹੀ, ਕਿਉਂਕਿ ਬਾਦਲ ਪਰਿਵਾਰ ਤੋਂ ਸੀਗੀ।
ਜੀ ਹੂੰ
ਇੱਕ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹੈ ਤੇ ਉਹਦੇ 'ਚ ਕੋਈ ਸ਼ੱਕ ਹੀ ਨਹੀਂ ਹੈ ਕਿ ਡਿਪਟੀ ਚੀਫ ਮਿਨਿਸਟਰ ਦੀ ਧਰਮ ਪਤਨੀ ਹੋਵੇ ਔਰ ਉਹਦਾ ਰੁਤਬਾ ਨਾ ਹੋਵੇ, ਰੁਤਬਾ ਬਹੁਤ ਸੀਗਾ।
ਹੂੰ
ਔਰ ਹੁਣ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਆ ਪੋਸਟ ਕਿ ਤਿੰਨ ਸੌ ਅਠਾਈ ਸਵਰੂਪਾਂ ਦੇ ਮਾਮਲੇ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਾਦਲ ਪਰਿਵਾਰ ਨੂੰ ਕਿਸੇ ਤਰੀਕੇ ਲਪੇਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਮੈਂ ਇੱਕ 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 ਲਾਈਨ ਦੇ ਹਿਸਾਬ ਨਾਲ ਹੀ ਗੱਲ ਕਰ ਲੈਂਦੇ ਹਾਂ।
ਜੀ
ਇਸ ਲਾਈਨ ਦਾ ਮਤਲਬ ਤਾਂ ਬਹੁਤ ਵੱਡਾ।
ਹੂੰ
ਤਿੰਨ ਸੌ ਅਠਾਈ ਸਵਰੂਪ ਦੇ ਮਾਮਲੇ 'ਚ ਪਹਿਲੀ ਗੱਲ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਦੂਰ ਦੂਰ ਤੱਕ ਨਾਤਾ ਨਹੀਂ ਹੈਗਾ।
ਹੂੰ
ਸਰੂਪ ਉੱਥੋਂ ਗਾਇਬ ਹੋਏ ਨੇ ਜਾਂ ਸਰੂਪ ਦਿੱਤੇ ਗਏ ਨੇ ਮਹਾਰਾਜ ਦੇ ਔਰ ਉਹਨਾਂ ਨੂੰ ਰਿਕਾਰਡ ਤੇ ਨਹੀਂ ਚਾੜੇਗਾ। ਜੋ ਵੀ ਹੈਗਾ ਜਿੱਥੇ ਗਏ ਨੇ, ਪੰਜ ਸਾਲ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰੂਪਾਂ ਬਾਰੇ ਕੋਈ ਖੋਜਬੀਨ ਨਹੀਂ ਕੀਤੀ ਕਿ ਇਹ ਸਰੂਪ ਪ੍ਰਕਾਸ਼ਿਤ ਕਿੱਥੇ ਹੋਏ ਨੇ, ਇਹਨਾਂ ਦਾ ਪ੍ਰਕਾਸ਼ ਕਿੱਥੇ ਹੋ ਰਿਹਾ, ਇਹ ਗੁਰਮਤਿ ਦਾ ਪ੍ਰਚਾਰ ਕਿੱਥੇ ਹੋ ਰਿਹਾ।
ਜੀ
ਇੱਕ ਵਾਰ ਵੀ ਕੋਸ਼ਿਸ਼ ਨਹੀਂ ਕੀਤੀ ਗਈ ਤੇ ਨਾ ਹੀ ਇਹਦੀਆਂ ਕੋਈ ਖਬਰਾਂ ਨਸ਼ਰ ਹੋਈਆਂ ਤੇ ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਦੇ ਦੱਸਿਆ ਗਿਆ ਕਿ ਅਸੀਂ ਤਿੰਨ ਸੌ ਅਠਾਈ ਸਰੂਪ ਜਿਹੜੇ ਆ ਸਾਡੇ ਮੁਲਾਜ਼ਮਾਂ ਵੱਲੋਂ ਬਿਨਾਂ ਰਿਕਾਰਡ 'ਚ ਚਾੜੇ ਦਿੱਤੇ ਗਏ ਆ, ਆਪ ਆਪ ਅਸੀਂ ਉਹਨਾਂ ਬਾਰੇ ਖੋਜਬੀਨ ਕਰ ਲਈ ਹੈ, ਸਾਡੇ ਗੁਰੂ ਸਹੀ ਸਲਾਮਤ ਨੇ ਔਰ ਉਹਨਾਂ ਦਾ ਪ੍ਰਕਾਸ਼ ਹੋ ਰਿਹਾ ਔਰ ਉਹ ਜਿਹੜਾ ਸੰਗਤ ਜਿਹੜੀ ਹੈ ਨਿਹਾਲ ਹੋ ਰਹੀ ਹੈ।
ਹੂੰ
ਉਹ ਮੈਨੂੰ ਲੱਗਦਾ ਅੱਜ ਤੱਕ ਕਿਤੇ ਵੀ ਨਹੀਂ ਆਇਆ।
ਹੂੰ
ਔਰ ਬੀਬੀ ਹਰਸਿਮਰਤ ਕੌਰ ਬਾਦਲ ਦਾ ਇਹ ਕਹਿਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਬਈ ਸਾਨੂੰ ਇਹਦੇ ਵਿੱਚ ਫਸਾ ਲਿਆ ਜਾਏਗਾ।
ਜੀ। ਹੂੰ ਹੂੰ
ਤੁਹਾਡਾ ਤਾਂ ਕੋਈ ਰੋਲ ਹੀ ਹੈ ਨਹੀਂ ਬੀਬਾ ਜੀ, ਤੁਹਾਡਾ ਤਾਂ ਕੋਈ ਰੋਲ ਨਹੀਂ, ਤੁਸੀਂ ਤਾਂ ਸਰਕਾਰ ਚਲਾਉਂਦੇ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਕਹਿ ਚੁੱਕੇ ਕਿ ਸਾਡਾ ਕਦੇ ਰੋਲ ਨਹੀਂ ਹੁੰਦਾ, ਸਾਡਾ ਕੋਈ ਲੈਣ ਦੇਣ ਨਹੀਂ ਹੁੰਦਾ ਸ਼੍ਰੋਮਣੀ ਗੁਰਦੁਆਰਾ। ਹਾਲਾਂਕਿ ਸਭ ਕੁਝ ਹੁੰਦਾ, ਪ੍ਰਧਾਨ ਵੀ ਸਭ ਅਕਸਰ ਜ਼ਿਕਰ ਹੁੰਦਾ, ਪ੍ਰਧਾਨ ਵੀ ਲਿਫਾਫਿਆਂ ਚੋਂ ਨਿਕਲਦੇ ਨੇ, ਪ੍ਰਧਾਨ ਵੀ ਬਾਦਲ ਪਰਿਵਾਰ ਦੀ ਮਰਜ਼ੀ ਨਾਲ ਬਣਦੇ ਨੇ।
ਹੂੰ
ਟੋੜੇ ਟੋੜਾ ਸਾਹਿਬ ਨੂੰ ਕਿਵੇਂ ਲਾਹਿਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਹ ਵੀ ਪਤਾ, ਜਥੇਦਾਰ ਸਾਹਿਬਾਨ ਕਿਵੇਂ ਲਾਹੇ ਗਏ ਸਾਰੇ। ਗਿਆਨੀ ਗੁਰਮੁਖ ਸਿੰਘ ਨੂੰ ਜਿਹੜੇ ਗਿਆਨੀ ਗੁਰਮੁਖ ਸਿੰਘ ਸੀਗੇ ਤੇ ਨਾਲ ਜਥੇਦਾਰ ਗੁਰਬਚਨ ਸਿੰਘ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਸਰਕਾਰੀ ਕੋਠੀ ਬੁਲਾਇਆ ਗਿਆ ਸੌਦਾ ਸਾਧ ਨੂੰ ਮਾਫ ਕਰਨ ਲਈ।
ਹੂੰ ਹੂੰ ਜੀ।
ਇਸ ਕਰਕੇ ਜਿਹੜੀਆਂ ਗੱਲਾਂ ਆਪਾਂ ਬਾਹਰ ਕਰਦੇ ਹਾਂ ਉਹ ਗੱਲਾਂ ਅੰਦਰ ਨਹੀਂ ਹੈਗੀਆਂ। ਤਿੰਨ ਸੌ ਅਠਾਈ ਸਰੂਪ ਦੇ ਮਾਮਲੇ ਦੇ ਵਿੱਚ ਤੁਹਾਨੂੰ ਕੋਈ ਮੈਨੂੰ ਲੱਗਦਾ ਕਿ ਉਹਦੇ 'ਚ ਨਹੀਂ ਫਸਣਗੇ।
ਹੂੰ
ਜਿਹੜੀ ਗੱਲ ਸਤਿੰਦਰ ਸਿੰਘ ਕੋਹਲੀ ਦੀ ਆ ਕਿ ਸਤਿੰਦਰ ਸਿੰਘ ਕੋਹਲੀ ਨੂੰ ਨੌ ਕਰੋੜ ਇਕਾਹਠ ਲੱਖ ਰੁਪਈਆ ਜਿਹੜਾ ਦਿੱਤਾ ਗਿਆ ਔਰ ਉਹਨਾਂ ਨੇ ਅਗਰ ਰਿਕਾਰਡ 'ਚ ਹੇਰਾਫੇਰੀ ਕੀਤੀ ਆ ਤੇ ਸਤਿੰਦਰ ਸਿੰਘ ਕੋਹਲੀ ਨੂੰ ਸ਼ਹਿ ਕੀਤੀ ਸੀ।
ਹੂੰ ਹੂੰ ਹੂੰ
ਇਹ ਤਾਂ ਸਾਰੇ ਹੀ ਅੱਜ ਸਿੱਖ ਵਿਦਵਾਨ ਵੀ ਜਾਣਦੇ ਨੇ, ਸਾਰੇ akali dal ਦੇ ਲੀਡਰ ਵੀ ਜਾਣਦੇ ਨੇ, ਸਾਰੇ ਐਸ ਜੀ ਪੀ ਸੀ ਦੇ ਮੈਂਬਰ ਵੀ ਜਾਣਦੇ ਨੇ, ਅਵਤਾਰ ਸਿੰਘ ਮੱਕੜ ਵੀ ਜਾਣਦੇ ਆ ਇਸ ਗੱਲ ਨੂੰ, ਸਾਰੇ ਹੀ ਜਾਣਦੇ ਆ ਬਈ ਸਤਿੰਦਰ ਸਿੰਘ ਕੋਹਲੀ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪੂਰੀ ਸਰਪ੍ਰਸਤੀ ਸੀ, ਉਹ ਕਿਉਂਕਿ ਉਹਨਾਂ ਦੀ ਕੰਪਨੀਆਂ ਦਾ ਲੇਖਾ ਜੋਖਾ ਵੀ ਵੇਖਦੇ ਸਨ।
ਹੂੰ ਹੂੰ
ਸੋ ਇਸ ਕਰਕੇ ਡਰ ਸਤਾਉਂਦਾ ਪਿਆ।
ਹੂੰ
ਦੂਜੀ ਜਿਹੜੀ ਗੱਲ ਆ, ਕੁਝ ਪੁਲਿਸ ਅਫਸਰਾਂ ਦੇ ਨਾਂ ਲਿੱਤੇ ਨੇ, ਗੁਰਪ੍ਰੀਤ ਸਿੰਘ ਭੁੱਲਰ ਨੇ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਦਾ ਨਾਮ ਲਿੱਤਾ ਬਈ ਇਹ ਉਹੀ ਗੁਰਪ੍ਰੀਤ ਸਿੰਘ ਭੁੱਲਰ ਨੇ ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਧਾਰਮਿਕ ਸਜ਼ਾ ਸੁਣਾਈ ਗਈ ਸੀ ਤੇ ਉਹਨਾਂ ਦੇ ਨਰਾਇਣ ਸਿੰਘ ਚੌੜਾ ਨੇ ਗੋਲੀ ਚਲਾਉਣ ਦੀ ਕੋਸ਼ਿਸ਼ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਵਿੱਚ ਐਫ ਆਈ ਆਰ ਛੇ ਘੰਟੇ ਬਾਅਦ ਦਰਜ ਕੀਤੀ।
ਹੂੰ ਹੂੰ ਜੀ। ਹੂੰ
ਪਰ ਮੈਂ ਨਾਲ ਇਹ ਵੀ ਕਹਿਣਾ ਜੀ, ਇਹ ਉਹੀ ਗੁਰਪ੍ਰੀਤ ਸਿੰਘ ਭੁੱਲਰ ਨੇ ਜਿਨ੍ਹਾਂ ਦੇ ਜਿਨ੍ਹਾਂ ਨੇ akali dal ਦੇ ਸਰਕਾਰ ਦੇ ਵਿੱਚ ਬਹੁਤ ਅਹਿਮ ਪੋਸਟਾਂ ਤੇ ਕੰਮ ਕੀਤਾ ਤੇ ਬਾਦਲ ਪਰਿਵਾਰ ਹਮੇਸ਼ਾ ਉਹਨਾਂ ਨੂੰ ਕੰਮ ਲਈ ਥਾਪੜਾ ਦਿੰਦਾ ਰਿਹਾ।
ਹੂੰ ਹੂੰ
ਗੁਰਪ੍ਰੀਤ ਸਿੰਘ ਭੁੱਲਰ ਦਾ ਕਿਰਦਾਰ ਬਹੁਤ ਉੱਚਾ, ਉਹ ਸਾਰੀਆਂ ਸਰਕਾਰਾਂ ਦੇ ਵਿੱਚ ਪੁਲਿਸਿੰਗ ਕਰਦੇ ਆ। ਉਹ ਕਿਸੇ ਸਰਕਾਰ ਦੇ ਵਿੱਚ ਆ ਕੇ ਉਹਨਾਂ ਨੇ ਤਾਂ ਸਰਕਾਰ ਦਾ ਕੰਮ ਕਰਨਾ, ਸਟੇਟ ਦਾ ਕੰਮ ਕਰਨਾ, ਉਹ ਸਟੇਟ ਦੇ ਆਫੀਸਰ ਹੈ।
ਹੂੰ
ਜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਆਫੀਸਰ ਹੈ, ਉਹ ਕਿਸੇ ਪਾਰਟੀ ਨਾਲ ਨਹੀਂ। ਕਾਂਗਰਸ ਦੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੈ, ਪੁਲਿਸ ਕਮਿਸ਼ਨਰ ਲੱਗੇ ਰਹੇ ਆ ਜਲੰਧਰ 'ਚ, ਕਈ ਥਾਵਾਂ ਦੇ ਉੱਤੇ ਡੀ I ਜੀ ਰਹੇ ਨੇ, ਆਈ ਜੀ ਰਹੇ ਨੇ, ਠੀਕ ਹੈ ਨਾ, ਡੀ I ਜੀ ਰਹੇ ਨੇ ਕਈ ਥਾਵਾਂ ਤੇ, ਐਸ ਐਸ ਪੀ ਰਹੇ ਨੇ ਬੜੇ ਸਾਰੇ ਜ਼ਿਲ੍ਹਿਆਂ ਦੇ, ਮੋਹਾਲੀ ਤੋਂ ਲੈ ਕੇ ਸਾਰੇ ਜ਼ਿਲ੍ਹੇ।
ਹੂੰ
ਔਰ ਬਾਦਲ ਪਰਿਵਾਰ ਦੇ ਵੇਲੇ ਬੜੇ ਜਿਹੜੇ ਚੰਗੀਆਂ ਪੋਸਟਾਂ ਤੇ। ਇਸ ਦਾ ਮਤਲਬ ਇਹ ਸਮਝਣਾ ਚਾਹੀਦਾ ਕਿ ਜਿਹੜਾ ਪੁਲਿਸ ਅਫਸਰ ਸਾਰੀਆਂ ਸਰਕਾਰਾਂ ਦੇ ਵਿੱਚ ਚੰਗੇ ਪੋਸਟ ਤੇ ਰਹਿੰਦਾ ਹੈ ਤੇ ਉਹ ਇਸ ਦਾ ਮਤਲਬ ਪੱਖਪਾਤੀ ਨਹੀਂ ਹੈ, ਉਹ ਸਾਰਿਆਂ ਨਾਲ ਉਹਦੀ ਬਣੀ ਬਣਾਈ ਹੈ।
ਹੂੰ
ਇਸ ਕਰਕੇ ਇਸ ਗੱਲ ਨੂੰ ਸਮਝਣਾ ਤੇ ਨਾਲੇ ਕਾਨੂੰਨ ਨੇ ਆਪਣਾ ਕੰਮ ਕਰਨਾ। ਔਰ ਦੂਜਾ ਉਹਨਾਂ ਨੇ ਨਾਮ ਲਿੱਤਾ ਹਰਪਾਲ ਸਿੰਘ ਦਾ।
ਹੂੰ
ਇਹ ਉਹੀ ਹਰਪਾਲ ਸਿੰਘ ਹੈ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਮਾਤਾ ਨਾਲ ਬਹਿਸ ਕਰਦੇ ਵੀ ਦਿਖਦੇ ਆ। ਇੱਕ ਵੀਡੀਓ ਅੱਜ ਕੱਲ੍ਹ ਵੀ ਸੋਸ਼ਲ ਮੀਡੀਆ ਤੇ ਹਜੇ ਵੀ ਚੱਲ ਰਹੀ ਹੈ।
ਹੂੰ। ਜੀ।
ਔਰ ਇਹੀ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਦੋਂ ਬਹਿਸ ਕਰਦੇ ਆ, ਉਦੋਂ akali dal ਵਾਲੇ ਖੁਸ਼ ਹੁੰਦੇ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ akali dal ਦੇ ਲੀਡਰ ਏਜੰਸੀਆਂ ਦਾ ਬੰਦਾ ਕਹਿੰਦੇ ਆ, ਤੇ ਉਦੋਂ ਇਹ ਖੁਸ਼ ਹੁੰਦੇ ਆ।
ਹੂੰ। ਹੂੰ।
ਉਦੋਂ ਅੰਦਰ ਖਾਤੇ ਇਹਨਾਂ ਦੇ ਖਿੜਦੇ ਨੇ ਬਈ ਚਲੋ ਠੀਕ ਹੈ, ਸਾਡ ਕੋਈ ਗੱਲ ਇਹਨਾਂ ਨੂੰ ਇਹਨਾਂ ਬਾਰੇ ਕੋਈ ਹੈ ਤਾਂ ਹੈ ਜਿਹੜਾ ਅਫਸਰ ਖੜਦਾ ਇਹਨਾਂ ਅੱਗੇ।
ਹੂੰ।
ਔਰ ਫਿਰ ਉਸ ਤੋਂ ਬਾਅਦ ਗੁਰਬੰਸ ਸਿੰਘ ਬੈਂਸ ਨੇ ਇੱਥੇ ਉਰੇ ਜਲੰਧਰ ਵੀ ਕੰਮ ਕਰ ਚੁੱਕੇ ਨੇ ਔਰ ਇਹ ਵੀ akali dal ਦੇ ਦੌਰ ਦੇ ਵਿੱਚ ਚੰਗੇ ਕੁਰਸੀਆਂ ਦੇ ਉੱਤੇ ਬੈਠੇ ਰਹੇ ਨੇ।
ਹੂੰ।
ਇੱਕ ਵਾਰ ਵਿਵਾਦਿਤ ਵੀ ਰਹੇ ਨੇ, ਫੜੇ ਵੀ ਗਏ ਸੀ ਕਿਸੇ ਕੇਸ 'ਚ, ਬਾਅਦ 'ਚ ਮੇਰਾ ਖਿਆਲ ਉਸ ਕੇਸ 'ਚੋਂ ਬਾਹਰ ਵੀ ਨਿਕਲ ਆਏ।
ਹੂੰ।
ਹੁਣ ਬੇਅੰਤ ਇੱਕ ਬੇਅੰਤ ਜੁਨੇਜਾ ਨੇ, ਹੁਣ ਮੈਂ ਉਹਦੇ ਬਾਰੇ ਪੁੱਛਣਾ ਚਾਹੁੰਦਾ ਤੇ ਉਹਨਾਂ ਦਾ ਭਰਾ ਹਰਪਾਲ ਜੁਨੇਜਾ ਤਾਂ akali dal ਦੀ ਟਿਕਟ ਤੇ ਚੋਣ ਲੜਦਾ ਰਿਹਾ, ਉਹ ਤਾਂ akali dal ਬਾਦਲ ਪਰਿਵਾਰ ਦਾ ਖਾਸ ਰਿਹਾ, ਤੁਸੀਂ ਕਿਵੇਂ ਕਹਿ ਸਕਦੇ ਹੋ?
ਹੂੰ। ਹੂੰ।
ਸੋ ਇਸ ਕਰਕੇ ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਸਾਹਿਬ ਸਿੰਘ ਜੀ, ਕਿ ਪੁਲਿਸ ਅਫਸਰਾਂ ਨੇ ਸਟੇਟ ਦਾ ਕੰਮ ਕਰਨਾ, ਕਿਉਂਕਿ ਇਹਨਾਂ ਨੂੰ ਮੋਨੀਟਰ ਕਰਨ ਲਈ ਉੱਤੇ ਕਮਿਸ਼ਨ ਹੈਗੇ ਆ, ਘੱਟ ਗਿਣਤੀ ਕਮਿਸ਼ਨ ਹੈ, ਮਨੁੱਖੀ ਅਧਿਕਾਰ ਕਮਿਸ਼ਨ ਹੈ, ਉਹਨਾਂ ਦੇ ਉੱਪਰ ਕੋਰਟਸ ਹੈਗੀਆਂ, ਹਾਈ ਕੋਰਟ ਹੈ, ਲੋਅਰ ਕੋਰਟ ਹੈ, ਸੁਪਰੀਮ ਕੋਰਟ ਹੈ।
ਹੂੰ। ਜੀ।
ਹਲਕਾ ਜਿਹਾ ਵੀ ਕੋਈ ਅਫਸਰ ਗਲਤ ਕੰਮ ਕਰਦੇ ਆ ਤੇ ਕੋਰਟਾਂ ਖਿੱਚ ਲੈਂਦੀਆਂ।
ਹੂੰ।
ਤੁਸੀਂ ਦੇਖਿਆ ਪਿੱਛੇ ਕਿੱਦਾਂ ਕੇਸਾਂ ਦੇ ਵਿੱਚ, ਕਿੰਨੇ ਕੇਸਾਂ ਦੇ ਵਿੱਚ ਪੁਲਿਸ ਨੇ ਪੁਲਿਸ ਨੂੰ ਜਿਹੜੇ ਆ ਸਜ਼ਾਵਾਂ ਹੋਈਆਂ, ਕਿੰਨੇ ਕੇਸਾਂ 'ਚ ਹੋ ਗਈਆਂ ਸਜ਼ਾਵਾਂ ਦੱਸੋ।
ਹੂੰ।
ਤੇ ਇਹ ਕਿਉਂ ਹੋਈਆਂ? ਕਿਉਂਕਿ ਕੋਰਟਾਂ ਨੇ ਖਿੱਚ ਲਿਆ ਉਹਨਾਂ ਨੂੰ, ਆ ਜਾਓ।
ਹੂੰ।
ਸੋ ਮੈਂ ਇਹ ਗੱਲ ਕਰਨਾ ਚਾਹੁੰਦਾ ਕਿ ਪਹਿਲਾਂ ਤਾਂ ਪੁਲਿਸ ਅਫਸਰ ਸਟੇਟ ਦਾ ਕੰਮ ਕਰਦੇ ਆ।
ਹੂੰ।
ਬੀਬੀ harsimrat kaur badal ਨੂੰ ਇਹ ਸਮਝ ਹੈਗੀ ਆ ਵੀ ਇਹ ਆਫੀਸਰਸ ਸਰਕਾਰ ਦੇ ਆ, ਇਹਨਾਂ ਨੇ ਕਾਨੂੰਨ ਦੇ ਪੱਖ ਦੀ ਗੱਲ ਕਰਨੀ ਹੈ, ਜੋ ਕਾਨੂੰਨ ਕਹਿੰਦਾ।
ਹੂੰ। ਹੂੰ।
ਦੂਜੀ ਜਿਹੜੀ ਗੱਲ ਹੈ, ਜੇ ਗਲਤ ਕੀਤਾ ਹੀ ਨਹੀਂ ਤੇ ਤੁਹਾਨੂੰ ਫੜੂਗਾ ਕੌਣ? ਕਿਵੇਂ ਕੋਈ ਕਹਿ ਸਕਦਾ? ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਕੋਈ ਤੁਹਾਡਾ ਹੈ ਹੀ ਨਹੀਂ ਲੈਣ ਦੇਣ। ਹਾਂ, ਸਤਿੰਦਰ ਕੋਹਲੀ ਨਾਲ ਜ਼ਰੂਰ ਤੁਹਾਡਾ ਲੈਣ ਦੇਣ ਹੋਏਗਾ, ਕਿਉਂਕਿ ਤੁਹਾਡੇ ਚਾਰਟਰਡ ਅਕਾਊਂਟੈਂਟ ਰਹੇ ਨੇ ਕੰਪਨੀਆਂ ਦੇ, ਲੇਕਿਨ ਤੁਸੀਂ ਜੇ ਹੈ ਤੇ ਗਲਤ ਕੀਤਾ ਨਹੀਂ ਤੇ ਫਿਰ ਡਰ ਤਾਂ ਹੋਣਾ ਹੀ ਨਹੀਂ ਚਾਹੀਦਾ।
ਹੂੰ।
ਹੁਣ ਇੱਕ ਸੌ ਚਾਲੀ ਕਰੋੜ ਆਬਾਦੀ ਹੈ ਹਿੰਦੁਸਤਾਨ ਦੀ, ਕਿੰਨੇ ਸਿੱਖ ਮੈਂਬਰ ਪਾਰਲੀਮੈਂਟ ਨੇ, ਕਿੰਨੇ ਪੰਜਾਬ ਦੇ ਉੱਘੇ ਲੀਡਰ ਨੇ, ਕੋਈ ਨਹੀਂ ਡਰਦਾ ਪਿਆ, ਕੋਈ ਨਹੀਂ ਕਹਿੰਦਾ ਵੀ ਮੈਨੂੰ ਫੜ ਲੈਣਗੇ। ਤੇ ਡਰ ਹੋਣਾ ਨਹੀਂ ਚਾਹੀਦਾ, ਕਾਨੂੰਨ ਨੇ ਆਪਣਾ ਕੰਮ ਕਰਨਾ, ਕਿਉਂਕਿ ਇਹ ਸਿੱਖ ਸੰਸਥਾਵਾਂ ਦੀ ਹੀ ਮੰਗ ਸੀ ਪਿਛਲੇ ਪੰਜ ਸਾਲਾਂ ਤੋਂ ਕਿ ਇਹਦੀ ਤਫਤੀਸ਼ ਕੀਤੀ ਜਾਵੇ, ਇਹਦੀ ਤਹਿਕੀਕਾਤ ਕੀਤੀ ਜਾਵੇ, ਸਾਨੂੰ ਦੱਸਿਆ ਜਾਵੇ ਸਾਡੇ ਗੁਰੂ ਮਹਾਰਾਜ ਕਿੱਥੇ ਨੇ।
ਹੂੰ। ਹੂੰ।
ਉਹਨੂੰ ਇੱਕ ਪਾਸੇ ਅਸੀਂ ਸਾਰੇ ਸਿੱਖ ਕੌਮ, ਹਿੰਦੂ ਜਗਤ ਦੇ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜੀਵੰਤ ਗੁਰੂ ਕਹਿੰਦੇ ਆ, ਸ਼ਬਦ ਗੁਰੂ ਕਹਿੰਦੇ ਆ, ਬਈ ਇਹ ਕਹਿੰਦੇ ਆ ਬਈ ਇਹ ਜੀਂਦੇ ਜਾਗਦੇ ਗੁਰੂ ਨੇ ਸਾਡੇ, ਜਿਹੜੇ ਸਾਨੂੰ ਉਪਦੇਸ਼ ਦਿੰਦੇ ਨੇ, ਸਾਨੂੰ ਜ਼ਿੰਦਗੀ 'ਚ ਸੱਚਖੰਡ ਤੇ ਕਿਵੇਂ ਜਾਣਾ ਉਹਦਾ ਰਸਤਾ ਦਿਖਾਉਂਦੇ ਨੇ।
ਔਰ ਅਸੀਂ ਉਹਨਾਂ ਗੁਰੂ ਦੇ ਬਾਰੇ ਜਿਹੜੇ ਤਿੰਨ ਸੌ ਅਠਾਈ ਸਰੂਪ ਹੈ, ਸਿਰਫ ਤੇ ਸਿਰਫ ਲੋਕੇਟ ਕਰਨ ਲਈ ਇਹ ਲੱਗੇ ਹੋਏ ਨੇ ਸਾਰੇ, ਬਈ ਇੱਕ ਵਾਰ ਤਸੱਲੀ ਹੋ ਜਾਏ ਸਾਰੇ ਦੇ ਮਨਾਂ ਨੂੰ ਬਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੱਥੇ ਆ।
ਹੂੰ ਹੂੰ
ਹੁਣ ਜੇ ਆਪਾਂ ਇਸ ਗੱਲਾਂ ਨੂੰ ਕਰੀਏ ਕਿ ਅੱਜ ਉਹ ਘੜੀ ਆ ਗਈ ਹੈਗੀ ਹੈ ਕਿ ਹੁਣ ਜਿਹੜਾ ਇੱਕ ਵਾਰ ਇਹ ਮਾਮਲੇ ਦੇ ਉੱਤੇ ਸਾਫ਼ ਹੋ ਜਾਣਾ ਚਾਹੀਦਾ, ਕਿਉਂਕਿ ਜਦੋਂ ਵੀ ਮੈਂ ਪਿਛਲਾ ਦੌਰ ਨੂੰ ਦੇਖਦਾ ਤੇ ਮੈਨੂੰ ਅੰਦਰੋਂ ਕਾਫੀ ਵਾਰੀ ਇਸ ਚੀਜ਼ ਦੀ ਬੇਚੈਨੀ ਵੀ ਹੁੰਦੀ ਹੈ ਤੇ ਮਲਾਲ ਵੀ ਹੁੰਦਾ ਕਿ ਅਸੀਂ ਕਿੰਨੇ ਵੱਡੇ ਵੱਡੇ ਮਸਲੇ ਆ ਜਿਹੜੇ ਇਦਾਂ ਹੀ ਸਾਰੀ ਉਮਰ ਦੇ ਅਟਕਦੇ ਪਏ ਆ।
ਹੂੰ ਹੂੰ
ਸਾਹਿਬ ਸਿੰਘ ਜੀ, ਤੁਸੀਂ ਇਸ ਗੱਲ ਨੂੰ ਨੋਟ ਕਰੋ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਉੱਨੀ ਸੌ ਬਾਨਵੇਂ, ਤਰਿਆਨਵੇਂ, ਚੁਰਾਨਵੇਂ ਦੇ ਮਾਮਲੇ ਆ।
ਹੂੰ
ਕਿੰਨੇ ਸਾਲ ਹੋ ਗਏ? ਇਕੱਤੀ ਸਾਲ। ਕਿੱਥੇ ਆ ਮਾਮਲਾ? ਕਿੱਥੇ ਆ ਮਾਮਲਾ? ਕੋਈ ਦੱਸ ਸਕਦਾ?
ਹੂੰ
ਸਾਕਾ ਨਕੋਦਰ ਚਾਰ ਸਿੰਘਾਂ ਨੂੰ ਗੋਲੀਆਂ ਮਾਰ ਕੇ ਮਾਰਤਾ ਗਿਆ। ਕੀ ਕਸੂਰ ਸੀ?
ਹੂੰ
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕਰ ਰਹੇ ਸੀ ਤੇ ਕਿਹਨਾਂ ਨੇ ਗੋਲੀਆਂ ਮਾਰੀਆਂ ਅੱਜ ਤੱਕ ਨਹੀਂ ਪਤਾ। ਕਿੰਨੇ ਸਾਲ ਹੋ ਗਏ? ਤੇਰਾਂ ਤੇ ਤੁਸੀਂ ਹਿਸਾਬ ਲਾ ਲਓ ਇਹ ਪੱਚੀ, ਅਠੱਤੀ ਸਾਲ ਹੋ ਗਏ। ਅਠੱਤੀ ਸਾਲ, ਹਜੇ ਤੱਕ ਐਫ ਆਈ ਆਰ ਨਹੀਂ ਹੋਈ। ਫਿਰ ਤੁਸੀਂ ਉਸ ਤੋਂ ਬਾਅਦ ਆ ਜਾਓ, ਸੌਦਾ ਸਾਧ ਨੂੰ ਪਰਚਾ ਦਰਜ ਕਰਨ ਦਾ ਮਾਮਲਾ, ਉਹਨਾਂ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਵਾਂਗ ਰਚਨ ਦਾ ਮਾਮਲਾ ਦਰਜ ਹੋਇਆ। ਉਹ ਮਾਮਲਾ ਕਿੱਥੇ ਹੈ?
ਹੂੰ
ਅਦਾਲਤ ਦੇ ਵਿੱਚ ਤਾਂ ਪੁਲਿਸ ਨੇ ਕਹਿ ਦਿੱਤਾ ਬਈ ਇਹ ਜਿਹੜਾ ਕੇਸ ਦੇ ਵਿੱਚ ਖਾਰਜ ਕੀਤਾ ਜਾਂਦਾ, ਕੈਂਸਲ ਕਰਤਾ ਜਾਵੇ, ਕੈਂਸਲ ਦੀ ਰਿਪੋਰਟ ਫਾਈਲ ਕਰਤੀ। ਤੇ ਕਿਹਨਾਂ ਦੀ ਸਰਕਾਰਾਂ 'ਚ ਹੋਈ ਉਹ, ਮੈਂ ਹੁਣ ਉਸ ਵਿਸ਼ਾ ਤੇ ਲੰਬਾ ਚੱਲ ਜਾਣਾ।
ਹੂੰ
ਔਰ ਜਿਹੜਾ ਉਹਦੇ 'ਚ ਮਦਈ ਸੀਗਾ ਉਹ ਕਹਿੰਦਾ ਮੇਰੇ ਸਾਈਨ ਹੀ ਹੈ ਨਹੀਂ ਜਿਹੜੀ ਪੁਲਿਸ ਸਾਈਨ ਕਰਕੇ ਲੈ ਆਈ।
ਹੂੰ
ਉਸ ਤੋਂ ਬਾਅਦ ਤਾਂ akali dal ਦੀ ਸਰਕਾਰ ਰਹੀ ਪੰਜ ਸਾਲ। ਦੱਸੋ ਮਾਮਲੇ ਦਾ ਕੀ ਬਣਿਆ?
ਹੂੰ
ਮੈਂ ਬਾਕੀਆਂ ਸਰਕਾਰਾਂ ਤੋਂ ਕੋਈ ਨਹੀਂ ਉਪੇਕਸ਼ਾ ਕਰਦਾ, ਚਲੋ ਮਨ 'ਚ ਕੁਛ ਨਹੀਂ ਲਿਆਂਦਾ ਕਿ ਬਾਕੀ ਸਰਕਾਰਾਂ ਪੰਥਕ ਇਨਸਾਫ ਦੇ ਸਕਦੀਆਂ।
ਹੂੰ
ਉਹ ਮਾਮਲਾ ਕਿੱਥੇ ਖੜਾ ਅੱਜ?
ਜੀ?
ਕਿੱਥੇ ਖੜਾ ਉਹ ਮਾਮਲਾ? ਕਿਸੇ ਨੂੰ ਪਤਾ ਕਿ ਜਿਹਦੇ ਵਿੱਚ ਜਿਹੜਾ ਮਦਈ ਕਹੀ ਜਾਂਦਾ ਵੀ ਮੈਂ ਸਾਈਨ ਨਹੀਂ ਕੀਤੇ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਨ ਦਾ ਮਾਮਲਾ ਕੈਂਸਲ ਕਰ ਦਿਓ, ਕਹਿੰਦਾ ਸਾਈਨ ਹੀ ਨਕਲੀ ਆ, ਔਨ ਰਿਕਾਰਡ ਕਹਿ ਕੇ ਗਿਆ।
ਹੂੰ ਹੂੰ ਹੂੰ
ਤੇ ਉਹਦੇ ਚ ਪੰਜ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਦਾ ਮਾਮਲਾ ਸੀ, ਦੋ ਹਜ਼ਾਰ ਸਤਾਰਾਂ ਤੱਕ ਤਾਂ ਪੰਥਕ ਸਰਕਾਰ ਰਹੀ ਹੈ।
ਹੂੰ ਹੂੰ
ਉਹਦੇ ਵਿੱਚ ਫੜ ਕੇ ਅੰਦਰ ਦਿੱਤੇ ਬੰਦੇ ਜਿਹੜੇ ਅਫਸਰਾਂ ਨੇ ਗਲਤ ਸਾਈਨ ਕੀਤੇ ਸੀ।
ਹੂੰ
ਉਹ ਮਾਮਲਾ ਕਿੱਥੇ ਗਿਆ? ਕੋਈ ਸਜ਼ਾ ਹੋਈ? ਕਿੱਥੇ ਹੈ ਮਾਮਲਾ? ਫਾਈਲਾਂ 'ਚ ਉਲਝ ਗਿਆ। ਫਿਰ ਬੇਅਦਬੀ ਦੇ ਮਾਮਲੇ ਹੋਏ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਔਰ ਪਾਪੀ ਲੋਕਾਂ ਨੇ ਪੋਸਟਰ ਲਾ ਕੇ ਚੈਲੰਜ ਕੀਤਾ ਕਿ ਤੁਹਾਡਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਕਬਜ਼ੇ 'ਚ ਹੈ, ਛੁਡਾਣਾ ਤੇ ਛੁਡਾ ਲਓ।
ਹੂੰ ਹੂੰ
ਦੱਸੋ ਮੈਨੂੰ ਅੱਜ ਉਹ ਮਾਮਲੇ ਕਿੱਥੇ ਨੇ?
ਕਿੱਥੇ ਨੇ ਉਹ ਮਾਮਲੇ? ਕੋਈ ਹੈਗਾ? ਕੋਈ ਸਿਰ ਪੈਰ। ਫਿਰ ਕੋਟਕਪੁਰਾ ਗੋਲੀ ਕਾਂਡ ਹੈ, ਬਹਿਬਲ ਕਲਾਂ ਗੋਲੀ ਕਾਂਡ ਹੈ, ਕਿੱਥੇ ਨੇ ਉਹ ਮਾਮਲੇ? ਹਵਾ 'ਚ ਹੀ ਲਟਕਦੇ ਫਿਰਦੇ ਸਾਰੇ। ਜੇ ਆਪਾਂ ਹੋਰ ਤਾਂ ਮਾਮਲੇ ਬਹੁਤ ਕਾਫੀ ਮਾਮਲੇ ਹੈਗੇ ਆ, ਜੇ ਆਪਾਂ ਇਹਨਾਂ ਦੀ ਗੱਲ ਕਰੀਏ ਤਾਂ ਬਹੁਤ ਲੰਬੀ ਲਿਸਟ ਹੈਗੀ ਆ।
ਹੂੰ
ਲੇਕਿਨ ਗੱਲ ਇਹ ਹੈ ਕਿ ਇਹ ਵੀ ਮਾਮਲਾ ਡਰ ਲੱਗਦਾ ਕਿ ਉਹ ਹੀ ਹਵਾ 'ਚ ਨਾ ਲਟਕਦਾ ਰਹਿ ਜੇ, ਬਈ ਇਹ ਵੀ ਹਵਾ ਦੇ ਵਿੱਚ ਇਹ ਲਟਕਦਾ ਰਹਿ ਜੇ ਤੇ ਬਾਅਦ ਦੇ ਵਿੱਚ ਇਹ ਜਿਹੜੀ ਮੌਜੂਦਾ ਸਰਕਾਰ ਹੈ ਇਹ ਤੇ ਵੀ ਤੋਹਮਤ ਲੱਗਦੀ ਹੋਵੇ ਕਿ ਇਹਨਾਂ ਨੇ ਪਰਚਾ ਦਰਜ ਕੀਤਾ, ਇਹਨਾਂ ਨੇ ਹਵਾ 'ਚ ਲਟਕਾ ਦਿੱਤਾ, ਇਹਨਾਂ ਨੇ ਕੀਤਾ ਕੁਛ ਨਹੀਂ, ਇਹਨਾਂ ਨੇ ਸਿਰਫ ਹਵਾ 'ਚ ਲਟਕਾ ਕੇ ਕੰਮ ਛੱਡਤਾ।
ਹੂੰ
ਇਸ ਕਰਕੇ ਜਿਹੜੇ ਪੁਰਾਣੇ ਮਸਲੇ ਹੈਗੇ, ਜੇ ਉਹਨਾਂ 'ਚ ਕਦੇ ਇਨਸਾਫ ਨਹੀਂ ਮਿਲਿਆ ਅੱਜ ਤੱਕ, ਉੱਨੀ ਸੌ ਚੁਰਾਸੀ ਦੇ ਮਸਲੇ ਦੇ ਵਿੱਚ ਸੋਲਾਂ ਤੇ ਪੱਚੀ, ਇਕਤਾਲੀ, ਸੋਲਾਂ ਤੇ ਛੱਬੀ, ਬਤਾਲੀ ਸਾਲਾਂ ਬਾਅਦ ਵੀ ਸਿੱਖ ਕੌਮ ਇਨਸਾਫ ਭਾਲਦੀ ਪਈ ਆ।
ਹੂੰ ਹੂੰ
ਅੱਜ ਵੀ ਕੇਸਾਂ ਨੂੰ ਕੋਰਟਾਂ 'ਚ ਲੜਿਆ ਜਾ ਰਿਹਾ ਬਤਾਲੀ ਸਾਲ ਬਾਅਦ ਵੀ।
ਹੂੰ
ਤੇ ਤੁਸੀਂ ਇਹ ਕੇਸਾਂ 'ਚ ਕੀ ਕਰੋਗੇ, ਮੈਨੂੰ ਇਹ ਦੱਸੋ?
ਹੂੰ
ਜੇ ਕੋਈ ਕਰਦਾ ਤੇ ਫਿਰ ਆਪਾਂ ਹਾਹਾਕਾਰ ਮੱਚਦੀ ਆ। ਤੇ ਇਸ ਕਰਕੇ ਮੈਂ ਤਾਂ ਇਸ ਗੱਲ ਦਾ ਪੱਖਧਰ ਹੈਗਾ ਕਿ ਮੈਨੂੰ ਸਿਰਫ ਤੇ ਸਿਰਫ ਸਾਡੇ ਮਨਾਂ ਦੇ ਵਿੱਚ ਇਹ ਹੈਗਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੱਥੇ ਪ੍ਰਕਾਸ਼ ਦੇ ਰਹੇ ਨੇ, ਉਹਨਾਂ ਬਾਰੇ ਜ਼ਰੂਰ ਇੱਕ ਆਮ ਜਿਹੜੀ ਜਨਤਾ ਹੈ ਉਹਨੂੰ ਪਤਾ ਹੋਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਪਾਸੇ ਤਾਂ ਚਲੋ ਉਹ ਕਹਾਵਤ ਕਹਿੰਦੇ ਕਿਤੇ ਨਾ ਕਿਤੇ ਸੱਚ ਲੱਗਦੀ ਹੈ ਕਿ ਚੋਰ ਦੀ ਦਾੜ੍ਹੀ 'ਚ ਤਿਣਕਾ, ਪਰ ਤੁਸੀਂ ਪੱਤਰਕਾਰ ਰਹੇ ਹੋ ਲੰਮੇ ਸਮੇਂ ਤੋਂ, ਤੁਸੀਂ ਇਹ ਚੀਜ਼ਾਂ ਦੇਖੀਆਂ ਵੀ ਹੈ, ਇਹ ਇਹਨਾਂ ਨੂੰ ਰਿਪੋਰਟ ਵੀ ਕੀਤਾ ਹੋਵੇਗਾ, ਪਰ ਤੁਹਾਨੂੰ ਐ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਤੱਕ ਇਹ ਸੇਕ ਪਹੁੰਚ ਸਕਦਾ ਜਿਵੇਂ ਦਾ ਡਰ ਸਤਾ ਰਿਹਾ?
ਦੇਖੋ, ਇੱਕ ਗੱਲ ਤਾਂ ਕਲੀਅਰ ਹੈ ਕਿ ਜਿਹੜਾ ਇੱਕ ਕੜੀ ਹੈ ਸਤਿੰਦਰ ਸਿੰਘ ਕੋਹਲੀ, ਉਹਦੇ ਬਾਰੇ ਸਾਰੇ ਕਹਿ ਚੁੱਕੇ ਆ ਕਿ ਉਹ ਬਾਦਲਾਂ ਦਾ ਖਾਸ ਹੈ।
ਹੂੰ ਹੂੰ ਹੂੰ
ਉਹਦੇ ਬਾਰੇ ਸਾਰੇ ਕਹਿ ਚੁੱਕੇ ਆ ਕਿ ਅਵਤਾਰ ਸਿੰਘ ਮੱਕੜ ਹੋਰਾਂ ਦੇ ਜਦੋਂ ਦੌਰ ਸੀਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਦੋਂ ਪ੍ਰਧਾਨ ਸੀ, ਉਦੋਂ ਉਹਨੂੰ ਲਾਹ ਦਿੱਤਾ ਗਿਆ ਸੀ ਤੇ ਉਹਨੂੰ ਘੰਟਿਆਂ ਦੇ ਵਿੱਚ ਹੀ ਵਾਪਸ ਜਿਹੜਾ ਉਹਨੂੰ ਜੁਆਇਨ ਕਰਾਉਣਾ ਪਿਆ ਔਰ ਉਹਨੂੰ ਸੈਲਰੀ ਵੀ ਵਧਾਉਣੀ ਪਈ।
ਜੀ ਹੂੰ ਹੂੰ
ਇੱਕ ਕਰੋੜ ਪੰਦਰਾਂ ਲੱਖ ਰੁਪਈਆ ਸਾਲ ਦੀ ਇੱਕ ਤਨਖਾਹ ਲੈ ਰਿਹਾ ਹੋਵੇ, ਕੰਮ ਉਹਨੇ ਧੇਲੇ ਦਾ ਨਾ ਕੀਤਾ ਹੋਵੇ।
ਹੂੰ
ਮੈਂ ਨਹੀਂ ਕਹਿੰਦਾ ਪਿਆ, ਇਹ ਜਿਹੜਾ ਪੜਤਾਲੀਆ ਕਮਿਸ਼ਨ ਹੈ, ਤੇਲੰਗਾਨਾ ਦੇ ਸੀਨੀਅਰ ਐਡਵੋਕੇਟ ਸਰਦਾਰ ਈਸ਼ਵਰ ਸਿੰਘ ਕਹਿ ਰਹੇ ਨੇ,
ਹੂੰ ਹੂੰ
ਬੀਬੀ ਹਰਪ੍ਰੀਤ ਕੌਰ ਕਹਿ ਰਹੀ ਹੈ ਜਿਹੜੇ ਕਮੇਟੀ ਦੇ ਮੈਂਬਰ ਸੀ, ਉਹ ਕਹਿ ਰਹੇ ਨੇ ਵੀ ਕੰਮ ਤਾਂ ਕੀਤਾ ਨਹੀਂ ਇਹਨੇ ਤੇ ਇਹਨੂੰ ਤੁਸੀਂ ਨੌ ਕਰੋੜ ਇਕਾਹਠ ਲੱਖ ਰੁਪਈਆ ਦੇ ਦਿੱਤਾ।
ਹੂੰ
ਹੁਣ ਇੱਕੋ ਕੜੀ ਹੈ ਜਿਹੜੀ ਜਿੰਨੇ ਰਿਕਾਰਡ 'ਚ ਪੈਸਿਆਂ ਦੇ ਜਿਹੜੀ ਲੈਜਰ ਹੈ ਉਹਨਾਂ 'ਚ ਕਟਿੰਗ ਪੈਨਸਲਾਂ ਨਾਲ ਕਾਫੀ ਕੁਝ ਕੀਤਾ ਹੋਇਆ, ਉਹੀ ਕੜੀ ਅੱਗੇ ਤੱਕ ਦੱਸੇਗੀ ਬਈ ਇਹਦੇ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਰੋਲ ਹੈ ਜਾਂ ਨਹੀਂ ਹੈ।
ਹੂੰ ਹੂੰ ਹੂੰ
ਕਿਉਂਕਿ ਜਿਹੜੇ ਸਰੂਪ ਗਏ ਨੇ ਸਾਰੇ ਕਹਿ ਰਹੇ ਨੇ ਬਈ ਇਹ ਪੈਸਿਆਂ ਦਾ ਉੱਤੇ ਥੱਲੇ ਕੀਤਾ ਗਿਆ, ਲੇਕਿਨ ਜਦੋਂ ਹੈ ਹੀ ਨਹੀਂ, ਸਰੂਪਾਂ ਦੇ ਬਾਰੇ ਪਤਾ ਹੀ ਨਹੀਂ, ਤੇ ਅਸੀਂ ਉਹਨਾਂ ਨੂੰ ਗਾਇਬ ਹੀ ਕਵਾਂਗੇ, ਕਿਹਨਾਂ ਨੂੰ ਦਿੱਤੇ ਗਏ ਆ ਕੁਝ ਪਤਾ ਹੀ ਨਹੀਂ ਹੈ।
ਹੂੰ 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 ਹੂੰ
ਤੇ ਇਸ ਕਰਕੇ ਸਿਰਫ ਤੇ ਸਿਰਫ ਮਾਮਲਾ ਇਹ ਹੈਗਾ ਕਿ ਸਤਿੰਦਰ ਸਿੰਘ ਕੋਹਲੀ ਨੂੰ ਨੌ ਕਰੋੜ ਇਕਾਹਠ ਲੱਖ ਰੁਪਈਆ ਕਿਉਂ ਦਿੱਤਾ ਗਿਆ? ਇਹ ਗੋਲਕਾਂ ਦਾ ਪੈਸਾ ਸੀ ਜਿਨ੍ਹਾਂ ਨੂੰ ਲੋਕਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਨਾਮ ਲੇਵਾ ਸੰਗਤ ਹੈ, ਉਹਨਾਂ ਨੇ ਦਸਵੰਧ ਕੱਢਿਆ, ਉਹਨਾਂ ਨੇ ਮੱਥਾ ਟੇਕਿਆ ਗੁਰਦੁਆਰਾ ਸਾਹਿਬਾਨ 'ਚ, ਤੁਸੀਂ ਉਹਨਾਂ ਚੋਂ ਨੌ ਕਰੋੜ ਇਕਾਹਠ ਲੱਖ ਕਰਕੇ ਇਕੱਠਾ ਕਰਕੇ ਦੇ ਦਿੱਤਾ ਤੇ ਕੰਮ ਉਹਨੇ ਧੇਲੇ ਦਾ ਨਹੀਂ ਕੀਤਾ।
ਹੂੰ
ਤੇ ਇਹ ਜਿਹੜੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਇਹਦਾ ਸਿੱਕਾ ਜ਼ਰੂਰ ਲੱਗ ਸਕਦਾ। ਬਾਕੀ ਜਿਹੜੀ ਗੱਲ ਹੈ ਕਿ ਜਿਹੜੀ ਇਹ ਵਿੱਤ ਹੇਰਾਫੇਰੀ ਜਿਹੜੀ ਕਲੇਮ ਕਰਦੇ ਪਏ ਨੇ ਸਾਰੇ, ਬਈ ਵਿੱਤ ਹੇਰਾਫੇਰੀ ਹੈ, ਲੇਕਿਨ ਜਿਹੜੀਆਂ ਹੋਰ ਅਹਿਮ ਚੀਜ਼ਾਂ
ਹੂੰ
ਜਥੇਦਾਰ ਰਣਜੀਤ ਸਿੰਘ ਜਿਵੇਂ ਕਹਿੰਦੇ ਨੇ ਕਿ ਜਿਹੜੇ ਹੱਥ ਹਸਤ ਲਿਖਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹ ਕਿੱਥੇ ਨੇ?
ਹੂੰ ਬਿਲਕੁਲ।
ਹਜੇ ਤਾਂ ਉਹਨਾਂ ਦਾ ਮਾਮਲਾ ਜਿਹੜਾ ਵਾ ਉਛਲਣਾ ਵਾ, ਉਹਦਾ ਮਾਮਲਾ ਪਰਚਾ ਦਰਜ ਹੋਣਾ ਬਈ ਉਹ ਗੁਰੂ ਸਾਹਿਬਾਨ ਦੇ ਹੱਥਾਂ ਨਾਲ ਲਿਖੀਆਂ ਹੋਈਆਂ ਜਿਹੜੀਆਂ ਸਾਨੂੰ ਉਪਦੇਸ਼ ਨੇ, ਸਾਨੂੰ ਬਾਣੀ ਆ, ਉਹ ਕਿੱਥੇ ਹੈ ਜਿਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਉਤਾਰਿਆ ਗਿਆ?
ਹੂੰ
ਉਹ ਹੱਥਾਂ ਨਾਲ ਲਿਖੇ ਹੋਏ ਸਰੂਪ ਕਿੱਥੇ ਨੇ? ਤੇ ਹੁਣ ਤਾਂ ਕਈ ਲੋਕ ਕਹਿੰਦੇ ਨੇ ਕਿ ਉਹ ਬਾਹਰਲੇ ਮੁਲਕਾਂ 'ਚ ਪਹੁੰਚ ਗਏ, ਜਦਕਿ ਕੋਰਟਾਂ ਦੇ ਵਿੱਚ ਜਦੋਂ ਕੇਸ ਗਿਆ ਸਰਕਾਰਾਂ ਨੇ ਦੱਸਤਾ ਵੀ ਅਸੀਂ ਹੈਂਡਓਵਰ ਕਰਤੇ ਹੋਏ ਸੰਸਥਾਵਾਂ ਨੂੰ, ਆਹ ਦੇਖੋ ਸਾਡੇ ਕੋਲ ਸਿਗਨੇਚਰ ਹੈ, ਤੇ ਉਸ ਤੋਂ ਬਾਅਦ ਉਹ ਗਏ ਕਿੱਥੇ? ਤੇ ਹਜੇ ਤਾਂ ਮੈਨੂੰ ਲੱਗਦਾ ਕਿ ਆਪਾਂ ਨੂੰ ਇਸ ਚੀਜ਼ ਦੇ ਵਿੱਚ ਇੰਤਜ਼ਾਰ ਕਰਨਾ ਚਾਹੀਦਾ, ਕਿਉਂਕਿ ਇਹ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਉਹ ਬਹੁਤ ਘਿਨਾਉਣਾ ਔਰ ਇਹਦੀ ਮਾਫੀਯੋਗ ਕੰਮ ਨਹੀਂ ਹੈਗਾ ਕਿ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉਹ ਪੈਸੇ ਲੈ ਕੇ ਬਾਹਰੋਂ ਬਾਹਰ ਕੱਢੀ ਗਏ ਆ।
ਹੂੰ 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 ਹੂੰ
ਇਹ ਛੋਟੀ ਗੱਲ ਨਹੀਂ ਹੈਗੀ, ਇਹ ਬਹੁਤ ਵੱਡੀ ਗੱਲ ਹੈ। ਜਿਹੜੇ ਹਸਤ ਲਿਖਤ ਸਰੂਪ ਨੇ ਗੁਰੂ ਮਹਾਰਾਜ ਨੇ ਆਪਣੇ ਹੱਥਾਂ ਨਾਲ ਲਿਖੇ ਹੋਏ ਨੇ, ਉਹਨਾਂ ਨੂੰ ਅਗਰ ਤੁਸੀਂ ਗਾਇਬ ਕੀਤਾ, ਕਿੱਥੇ ਗਏ ਨੇ ਉਹ ਦੱਸਣਾ ਪਵੇਗਾ ਨਾ।
ਹੂੰ ਹੂੰ ਹੂੰ
ਤੇ ਇਸ ਕਰਕੇ ਜੋ ਮੈਂ ਸਮਝ ਰਿਹਾ ਕਿ ਇਹ ਮਾਮਲਾ ਜਿਹੜਾ ਅੱਗੇ ਹੋਰ ਹਜੇ ਵਧੇਗਾ, ਘਟੇਗਾ ਨਹੀਂ।
ਹੂੰ ਅੱਛਾ ਡਾਕਟਰ ਸਾਹਿਬ, ਇੱਕ ਸੀਏ ਦੇ ਰੇਡ ਵੀ ਹੋਈ ਔਰ ਕਾਫੀ ਵੱਡਾ ਬਵਾਲ ਵੀ ਸੀਏਜ਼ ਦੇ ਵੱਲੋਂ ਕੀਤਾ ਗਿਆ, ਉਹਦਾ ਵਿਰੋਧ ਵੀ ਹੋਇਆ, ਉਹ ਉਹਦਾ ਕੀ ਲਿੰਕ ਹੈ ਇਹਦੇ ਨਾਲ, ਉਹ ਵੀ ਦੱਸਿਓ।
ਦੇਖੋ, ਉਹ ਜਿਹੜਾ ਲੁਧਿਆਣੇ ਇੱਕ ਦਬਿਸ਼ ਹੋਈ ਐਸ I ਟੀ ਵੱਲੋਂ, ਉਹਨਾਂ ਦੀ ਸਤਿੰਦਰ ਕੋਹਲੀ ਨਾਲ ਹੈ ਨੇੜਤਾ ਕਾਫੀ।
ਹੂੰ
ਸਤਿੰਦਰ ਕੋਹਲੀ ਵੱਲੋਂ ਉਹਨਾਂ ਬਾਰੇ ਦੱਸਿਆ ਗਿਆ ਕਿ ਕੁਛ ਹਿਸਾਬ ਕਿਤਾਬ ਜਿਹੜੇ ਨੇ ਔਰ ਉਹ ਵੀ ਮੇਰੇ ਨਾਲ ਕਰਦੇ ਨੇ, ਉਹਨਾਂ ਕੋਲੋਂ ਵੀ ਕੁਛ ਜਿਹੜਾ ਵਾ ਉਹਨਾਂ ਨੇ ਚੈੱਕ ਕੀਤਾ, ਉਹਦੇ ਕਰਕੇ ਉੱਥੇ ਰੇਡ ਹੋਈ ਹੈ। ਲੇਕਿਨ ਕਾਫੀ ਸੀਏ ਵੱਲੋਂ ਉੱਥੇ ਹੰਗਾਮਾ ਵੀ ਕੀਤਾ ਗਿਆ, ਰੌਲਾ ਰੱਪਾ ਵੀ ਪਾਇਆ ਗਿਆ। ਲੇਕਿਨ ਗੱਲ ਇਹ ਹੈ ਕਿ ਜਿਹੜੀਆਂ ਚੀਜ਼ਾਂ ਰਿਕਾਰਡ 'ਚ ਹੈ, ਜੇ ਟ੍ਰਾਂਜੈਕਸ਼ਨਾਂ ਨੌ ਕਰੋੜ ਇਕਾਹਠ ਲੱਖ ਦੀਆਂ ਸਤਿੰਦਰ ਕੋਹਲੀ ਨੂੰ ਹੋਈਆਂ ਤੇ ਹੋਈਆਂ, ਉਹ ਤੋਂ ਉਹ ਤੋਂ ਮੁੱਕਰਨ ਨਹੀਂ ਹੋ ਸਕਦਾ ਕੋਈ, ਉਹ ਤੋਂ ਭੱਜ ਨਹੀਂ ਸਕਦੇ ਕੋਈ।
ਹੂੰ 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 ਹੂੰ
ਜੇ ਮੰਨ ਲਓ ਲੁਧਿਆਣੇ ਵਾਲੇ ਸੀਏ ਨਾਲ ਕੋਈ ਰਿਕਾਰਡ ਦੇ ਵਿੱਚ ਲਿਖਤੀ ਹੋਇਆ ਜਾਂ ਉਹਦੇ ਖਾਤਿਆਂ 'ਚ ਪੈਸੇ ਗਏ ਨੇ ਜਾਂ ਕੁਛ ਹੋਇਆ, ਤੇ ਉਹ ਰਿਕਾਰਡ 'ਚ ਹੋਇਆ, ਉਹ ਤੋਂ ਤੁਸੀਂ ਭੱਜ ਨਹੀਂ ਸਕਦੇ।
ਹੂੰ ਹੂੰ
ਇਸ ਕਰਕੇ ਇਹ ਜਿਹੜੀ ਸੋਲਾਂ ਲੋਕਾਂ ਦੇ ਐਫ ਆਈ ਆਰ ਵੀ ਦਰਜ ਹੋਈ ਹੈ, ਇਹ ਐਫ ਆਈ ਆਰ ਪੜਤਾਲੀਆ ਕਮਿਸ਼ਨ ਦੀ ਰਿਪੋਰਟ ਤੇ ਹੋਈ ਹੈ, ਇਹ ਤੋਂ ਤੁਸੀਂ ਭੱਜ ਨਹੀਂ ਸਕਦੇ।
ਹੂੰ ਹੂੰ
ਇਹ ਕਿਸੇ ਨੇ ਨਿੱਜੀ ਨਹੀਂ ਨਹੀਂ ਕਰਾਈ, ਕਿਸੇ ਆਮ ਬੰਦੇ ਨੇ ਆਪ ਨਹੀਂ ਕੋਈ ਕਮੇਟੀ ਦਾ ਗਠਨ ਕਰਕੇ ਕਰਾਈ, ਇਹ ਐਸ ਜੀ ਪੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਇਹਦੀ ਤਹਿਕੀਕਾਤ ਹੋਈ ਹੈ। ਉਹਦੇ ਵਿੱਚ ਜਿਹੜਾ ਪੜਤਾਲੀਆ ਕਮਿਸ਼ਨ ਹੈ ਉਹਨੇ ਇਹ ਸੋਲਾਂ ਬੰਦਿਆਂ ਨੂੰ ਦੋਸ਼ੀ ਪਾਇਆ।
ਹੂੰ
ਔਰ ਇਹਦੇ ਵਿੱਚ ਹੁਣ ਵਾਰੀ-ਵਾਰੀ ਸਾਰਿਆਂ ਕੋਲੋਂ ਪੁੱਛਗਿੱਛ ਹੋਏਗੀ। ਮਕਸਦ ਤਾਂ ਦੋ ਹੀ ਹੈ ਜੀ, ਮਕਸਦ ਇੱਕੋ ਹੀ ਹੈ ਬਲਕਿ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੱਥੇ ਆ, ਤਾਂ ਕਿ ਲੋਕਾਂ ਦੇ ਮਨਾਂ ਨੂੰ ਸੰਤੁਸ਼ਟੀ ਹੋ ਜਾਵੇ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।